ਕਾਫੀ ਸਮੇਂ ਪਹਿਲਾਂ ਇੱਕ ਪੋਰਟਰੇਟ ਬਣਾਇਆ ਸੀ ਬਾਬਾ ਜੀ ਦਾ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਬੜੀ ਡਿਟੇਲਿੰਗ ਦੇ ਵਿੱਚ ਮੈਂ ਦੇਖਿਆ ਬਣਾਇਆ ਤੁਸੀਂ?
ਜੀ ਜੀ। ਮੇਰਾ ਬਾਬਾ ਦੀਪ ਸਿੰਘ ਜੀ ਨਾਲ ਮੇਰਾ ਇੰਨਾ ਜ਼ਿਆਦਾ ਪਿਆਰ ਹੈ ਨਾ ਕਿ ਜਿਵੇਂ ਉਹਨਾਂ ਨੂੰ ਜਦੋਂ ਯਾਦ ਕਰੀਦਾ ਨਾ ਤਾਂ ਸਰੀਰ ਵਾਈਬ੍ਰੇਟ ਕਰਦਾ। ਮੈਨੂੰ ਯਾਦ ਆ, ਮੈਂ ਇੱਕ ਵਾਰੀ ਦਰਬਾਰ ਸਾਹਿਬ ਗਿਆ ਸੀ ਤੇ ਦਰਬਾਰ ਸਾਹਿਬ ਜਾਂਦੇ ਹੋਏ ਮੈਂ ਬਾਬਾ ਜੀ ਰੁਮਾਲਾ ਲਿਆ, ਗੁਰੂ ਰਾਮਦਾਸ ਜੀ ਦੇ ਰੁਮਾਲਾ ਚੜਾਵਾਂਗਾ ਬਾਬਾ ਜੀ ਦੇ, ਪਰ ਮੈਂ ਕੁਦਰਤੀ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਰਸਤਾ ਮੁੜ ਕੇ ਮੈਂ ਉਧਰ ਨੂੰ ਚਲਾ ਗਿਆ ਬਾਬਾ ਦੀਪ ਸਿੰਘ ਜੀ। ਜਿਹੜਾ ਰੁਮਾਲਾ ਮੈਂ ਉੱਥੇ ਵਾਸਤੇ ਲਿਆ ਸੀ, ਉਹ ਮੈਨੂੰ ਰੁਮਾਲਾ ਸਾਹਿਬ ਉੱਥੇ ਚੜਾਉਣਾ ਪਿਆ, ਕਿਉਂਕਿ ਮੈਨੂੰ ਬੁਲਾਇਆ ਉੱਧਰ ਗਿਆ ਸੀ। ਫਿਰ ਮੈਂ ਦੁਬਾਰਾ ਭੱਜਿਆ ਮੱਥਾ ਟੇਕਣ ਨੂੰ, ਰੋਂਦੇ ਰੋਂਦੇ ਜਾ ਕੇ ਮੈंने ਮੱਥਾ ਟੇਕਿਆ। ਉਹ ਮੇਰੇ ਮਨ ਦੇ ਵਿੱਚ ਐਸੀ ਚੀਜ਼ ਆ ਗਈ, ਮੈਂ ਕਿਹਾ ਹੁਣ ਮੈਂ ਜਾਂਦੇ ਸਾਰ ਬਾਬਾ ਜੀ ਮੈਂ ਤੁਹਾਡੀ ਤਸਵੀਰ ਬਣਾਵਾਂਗਾ, ਉਹਦੇ 'ਚ ਆਪਣਾ ਰਸ ਪਾ।
ਅਸੀਂ ਦੇਖਿਆ ਉਹਦੇ ਵਿੱਚ ਸ਼ਬਦ ਵੀ ਜਿਹੜੇ ਕਿ ਤੁਸੀਂ ਡਿਟੇਲਿੰਗ ਦੇ ਨਾਲ ਲਿਖੇ ਹੋਏ ਨੇ, ਕਿਸ ਤਰ੍ਹਾਂ ਇੱਕ ਰੀਲ ਦੇ ਨਾਲ ਤੁਸੀਂ ਇਹ ਚੀਜ਼ ਮੁਮਕਿਨ ਹੋਇਆ?
ਜੀ ਜੀ ਜੀ। ਦੇਖੋ ਜੀ, ਮੈਂ ਪਹਿਲਾਂ ਸ਼ੁਰੂ ਤੇ ਪੈਰ ਦੇ ਨਹੁੰ ਤੋਂ ਸ਼ੁਰੂ ਕਰਦਾ, ਉਹ ਵੀ ਮੈंने ਬਾਬਾ ਜੀ ਦਾ ਵੀ ਏਦਾਂ ਹੀ ਸਰੂਪ ਸ਼ੁਰੂ ਕਰਿਆ। ਮੈਂ ਤਾਂ ਹੀ ਅਲੱਗ-ਅਲੱਗ ਤਰ੍ਹਾਂ ਦੀਆਂ ਪਿਕਚਰਸ ਮੈਂ ਬਣਾਈਆਂ, ਮੈਂ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀ ਪਿਕਚਰਸ ਬਣਾਈਆਂ। ਨੀਚੇ ਪੈਰਾਂ ਤੋਂ ਸ਼ੁਰੂ ਕਰਦਾ ਤੇ ਜਦ ਮੈਂ ਬਾਬਾ ਜੀ ਦੇ ਉਹਦੇ ਸੀਸ ਤੱਕ ਆ ਗਿਆ ਉਰੇ, ਉਹ ਮੈंने ਸਭ ਤੋਂ ਅਖੀਰ ਦੇ ਵਿੱਚ ਬਣਾਇਆ, ਕਿਉਂਕਿ ਸਰੀਰ ਕੰਬਦਾ, ਡਰ ਲੱਗਦਾ, ਔਖਾ ਲੱਗਦਾ ਕਿ ਯਾਰ ਇਹ ਬਣੇਗਾ ਨਹੀਂ ਬਣੇਗਾ। ਬਣਾਉਂਦੇ ਬਣਾਉਂਦੇ ਜਦ ਆਪਾਂ ਫੇਸ ਤੇ ਆ ਜਾਂਦੇ ਹਾਂ ਨਾ ਤਾਂ ਹੱਥ ਕੰਬਣ ਲੱਗ ਜਾਂਦੇ ਆ। ਜਿਹੜਾ ਸ਼ਬਦ ਬਾਬਾ ਜੀ ਦੇ ਉੱਥੇ ਪੋਰਟਰੇਟ ਦੇ ਵਿੱਚ ਬਣਿਆ ਪਿਆ ਸੀ, ਉਹੀ ਸ਼ਬਦ ਮੈਂ ਪੂਰਾ ਪੜ੍ਹ ਕੇ ਦੇਖ ਕੇ ਇੱਕ ਇੱਕ ਅੱਖਰ ਮੈंने ਉਦਾਂ ਹੀ ਲਿਖਿਆ। ਜਦ ਨੂੰ ਜ਼ੂਮ ਕਰਕੇ ਦੇਖਦਾ ਉਹਦਾ ਇੱਕ ਇੱਕ ਅੱਖਰ ਪੜ੍ਹਿਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Arth Tv, ਮੈਂ ਹਾਂ ਅਭੇ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਬਹੁਤ-ਬਹੁਤ ਵਧਾਈਆਂ। ਤੇ ਉੱਥੇ ਹੀ ਅੱਜ ਇੱਕ ਐਸੇ ਸ਼ਖਸ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਨੇ ਜਿਸ ਧਾਗੇ ਦੇ ਨਾਲ, ਜਿਸ ਰੀਲ ਦੇ ਨਾਲ ਆਪਾਂ ਕੱਪੜਾ ਸਿਲਦੇ ਹਾਂ, ਸਿਲਾਈ ਕਰਦੇ ਹਾਂ, ਉਸ ਧਾਗੇ ਦੇ ਨਾਲ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਕੀ ਹੈ ਤਸਵੀਰ ਬਣਾਈ ਹੈ, ਪੋਰਟਰੇਟ ਬਣਾਇਆ ਹੈ। ਉਹਨਾਂ ਦਾ ਨਾਮ ਹੈ ਅਰੁਣ ਬਜਾਜ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਅਸੀਂ ਉਹਨਾਂ ਦੇ ਨਾਲ ਮੌਜੂਦ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਸਾਡੇ Arth Tv channel ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ, ਕਿਉਂਕਿ ਅੱਜ ਬਾਬਾ ਅਮਰ ਸ਼ਹੀਦ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ, ਉਸ ਮੌਕੇ ਤੁਸੀਂ ਜਿਹੜਾ ਕੀ ਹੈ ਕਾਫੀ ਸਮੇਂ ਪਹਿਲਾਂ ਇੱਕ ਪੋਰਟਰੇਟ ਬਣਾਇਆ ਸੀ ਬਾਬਾ ਜੀ ਦਾ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਬੜੀ ਡਿਟੇਲਿੰਗ ਦੇ ਵਿੱਚ ਮੈਂ ਦੇਖਿਆ ਬਣਾਇਆ ਤੁਸੀਂ?
ਹਾਂ, ਬਾਬਾ ਦੀਪ ਸਿੰਘ, ਹਾਂਜੀ। ਜੀ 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 ਜੀ। ਦੇਖੋ ਜੀ, ਐਦਾਂ ਹੁੰਦਾ ਹੈ, ਸਾਡਾ ਆਰਟਿਸਟ ਜਿਹੜਾ ਹਿਸਾਬ ਕਿਤਾਬ ਹੁੰਦਾ ਨਾ, ਸਾਡੇ ਮਾਈਂਡ ਦੇ ਵਿੱਚ ਕੁਝ ਨਹੀਂ ਪਤਾ ਹੁੰਦਾ ਕਿ ਕਿੱਥੇ ਕੀ ਕਰਨਾ ਹੈ। ਜਦ ਵੀ ਕੋਈ ਚੀਜ਼ ਦੇ ਵਿੱਚ ਮਨ ਦੇ ਵਿੱਚ ਐਸੀ ਚੀਜ਼ ਆਉਂਦੀ ਹੈ, ਜਿਵੇਂ ਲਾ ਲਾ ਕਿ ਪ੍ਰੇਰਨਾ ਮਿਲ ਜਾਂਦੀ ਹੈ ਕਿਸੇ ਕੋਲੋਂ, ਜਿਵੇਂ ਮੈਨੂੰ ਗੁਰੂ ਨਾਨਕ ਦੇਵ ਜੀ ਤੋਂ ਮਿਲਿਆ ਮੈਨੂੰ ਕਿ ਆਹ ਰਸਤਾ ਹੈ ਤਾਂ ਨਹੀਂ ਇਸ ਰਸਤੇ 'ਤੇ ਚੱਲਣਾ। ਬਾਬਾ ਨਾਨਕ ਜੀ ਨੇ ਸਾਨੂੰ ਇਹ ਰਸਤਾ ਦਿਖਾਇਆ ਕਿ ਕਿਰਤ ਕਰੋ, ਮਿਹਨਤ ਕਰੋ, ਅਸੀਂ ਉਹ ਕਰ ਰਹੇ ਹਾਂ। ਤੇ ਮੇਰਾ ਬਾਬਾ ਦੀਪ ਸਿੰਘ ਜੀ ਨਾਲ ਮੇਰਾ ਇੰਨਾ ਜ਼ਿਆਦਾ ਪਿਆਰ ਹੈ ਨਾ ਕਿ ਜਿਵੇਂ ਉਹਨਾਂ ਨੂੰ ਜਦੋਂ ਯਾਦ ਕਰੀਦਾ ਨਾ ਤਾਂ ਸਰੀਰ ਵਾਈਬ੍ਰੇਟ ਕਰਦਾ। ਇਹ ਕਰਦਾ, ਜਿਹੜੇ ਮੰਨਦੇ ਆ ਬਾਬਾ ਦੀਪ ਸਿੰਘ ਜੀ ਨੂੰ, ਜਦ ਉਹਨਾਂ ਨੂੰ ਯਾਦ ਕਰਦੇ ਆ ਨਾ ਤਾਂ ਉਹਨਾਂ ਦਾ ਸਰੀਰ ਵਾਕਈ ਵਾਈਬ੍ਰੇਟ ਕਰਦਾ, ਕਿਉਂਕਿ ਉਹਨਾਂ ਦੇ ਅੰਦਰ ਪਾਵਰ ਹੀ ਬਹੁਤ ਹੈ। ਉਹਨਾਂ ਦੀ ਪਾਵਰ ਮਹਿਸੂਸ ਕਰਨ ਤੇ ਹੁੰਦੀ ਹੈ। ਮੈਨੂੰ ਯਾਦ ਆ, ਮੈਂ ਇੱਕ ਵਾਰੀ ਦਰਬਾਰ ਸਾਹਿਬ ਗਿਆ ਸੀ ਤੇ ਦਰਬਾਰ ਸਾਹਿਬ ਜਾਂਦੇ ਹੋਏ ਮੈਂ ਬਾਬਾ ਜੀ ਰੁਮਾਲਾ ਲਿਆ, ਗੁਰੂ ਰਾਮਦਾਸ ਜੀ ਦੇ ਰੁਮਾਲਾ ਚੜਾਵਾਂਗਾ ਬਾਬਾ ਜੀ ਦੇ, ਪਰ ਮੈਂ ਕੁਦਰਤੀ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਰਸਤਾ ਮੁੜ ਕੇ ਮੈਂ ਉਧਰ ਨੂੰ ਚਲਾ ਗਿਆ ਬਾਬਾ ਦੀਪ ਸਿੰਘ ਜੀ। ਜਿਹੜਾ ਰੁਮਾਲਾ ਮੈਂ ਉੱਥੇ ਵਾਸਤੇ ਲਿਆ ਸੀ, ਉਹ ਮੈਨੂੰ ਰੁਮਾਲਾ ਸਾਹਿਬ ਉੱਥੇ ਚੜਾਉਣਾ ਪਿਆ, ਕਿਉਂਕਿ ਮੈਨੂੰ ਬੁਲਾਇਆ ਉੱਧਰ ਗਿਆ ਸੀ।
ਦੂਜੀ ਵਾਰ ਜਦ ਹੁਣ ਅਸੀਂ ਦਰਬਾਰ ਸਾਹਿਬ ਗਏ, ਮੇਰੇ ਮੈਂ ਤਾਂ ਦਰਬਾਰ ਸਾਹਿਬ ਜਾ ਕੇ ਬਾਬਾ ਰਾਮਦਾਸ ਜੀ ਦੇ ਮੈਂ ਮੱਥਾ ਟੇਕਿਆ ਆਇਆ। ਮੈਂ ਇਕੱਲਾ ਜਾ ਪਾਇਆ, ਮੇਰੀ ਵਾਈਫ ਨਹੀਂ, ਮੇਰੀ ਮੰਮੀ ਨਹੀਂ, ਮੇਰਾ ਬੇਟਾ ਨਹੀਂ ਜਾ ਪਾਏ। ਜਦ ਅਗਲੇ ਦਿਨ ਸਵੇਰੇ ਮੈਂ ਸਵੇਰੇ ਪੰਜ ਵਜੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਗਿਆ ਕਿ ਉੱਥੇ ਜਾ ਕੇ ਵੀ ਮੱਥਾ ਟੇਕ ਲੈਂਦੇ ਹਾਂ, ਸਵੇਰੇ ਸਵੇਰੇ ਭੀੜ ਨਹੀਂ ਹੋਏਗੀ, ਤਾਂ ਮੈਂ ਨਹੀਂ ਜਾ ਪਾਇਆ, ਮੇਰੇ ਪਰਿਵਾਰ ਦੇ ਜਾ ਆਏ, ਮੈਂ ਨਹੀਂ ਜਾ ਪਾਇਆ। ਇਹ ਦੇਖੋ, ਜਦ ਤੱਕ ਉਹਨਾਂ ਦੀ ਮਰਜ਼ੀ ਨਹੀਂ ਹੋਵੇ ਤਾਂ ਬੰਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਮੇਰੇ ਕੋਲ ਡੌਗ ਸੀ, ਮੈਨੂੰ ਗੱਡੀ ਦੇ ਵਿੱਚ ਉਹਨੂੰ ਬਾਹਰ ਲੈ ਕੇ ਬੈਠਣਾ ਪੈਣਾ ਸੀ। ਫਿਰ ਉਹਦੇ ਵਿੱਚ ਮੇਰੀ ਵਾਈਫ, ਮੇਰੇ ਮੰਮੀ ਔਰ ਮੇਰਾ ਬੇਟਾ ਚਲਾ ਗਿਆ, ਉਹ ਮੱਥਾ ਟੇਕ ਆਏ। ਮੈਂ ਤਾਂ ਹੈਰਾਨ ਰਹਿ ਗਿਆ ਕਿ ਕਿਸ ਨੂੰ ਕਿੱਥੇ ਬੁਲਾਇਆ ਹੁੰਦਾ ਤੇ ਕਿੱਥੇ ਤੁਸੀਂ ਕੋਲ ਪਹੁੰਚ ਕੇ ਵੀ ਨਹੀਂ ਜਾ ਸਕਦੇ ਜਦ ਤੱਕ ਉਹਨਾਂ ਦੀ ਮਰਜ਼ੀ ਨਾ ਹੋਵੇ। ਮੈਂ ਬੜਾ ਰੋਇਆ ਬਾਹਰ ਗੱਡੀ 'ਚ ਬੈਠ ਕੇ, ਮੈਂ ਕਿਹਾ ਮੈਂ ਨਹੀਂ ਜਾ ਪਾ ਰਿਹਾ, ਤੁਸੀਂ ਤਾਂ ਜਾ ਕੇ ਆ ਗਏ। ਉਹ ਕਹਿੰਦੇ ਅਸੀਂ ਬੈਠੇ ਹਾਂ, ਕੋਈ ਨਹੀਂ, ਜਿੰਨਾ ਮਰਜ਼ੀ ਟਾਈਮ ਲੱਗ ਜਾਏ, ਆਪਾਂ ਥੋੜ੍ਹਾ ਲੇਟ ਚਲੇ ਜਾਵਾਂਗੇ। ਫਿਰ ਮੈਂ ਦੁਬਾਰਾ ਭੱਜਿਆ ਮੱਥਾ ਟੇਕਣ ਨੂੰ, ਰੋਂਦੇ ਰੋਂਦੇ ਜਾ ਕੇ ਮੈंने ਮੱਥਾ ਟੇਕਿਆ। ਉਹ ਮੇਰੇ ਮਨ ਦੇ ਵਿੱਚ ਐਸੀ ਚੀਜ਼ ਆ ਗਈ, ਮੈਂ ਕਿਹਾ ਹੁਣ ਮੈਂ ਜਾਂਦੇ ਸਾਰ ਬਾਬਾ ਜੀ ਮੈਂ ਤੁਹਾਡੀ ਤਸਵੀਰ ਬਣਾਵਾਂਗਾ, ਉਹਦੇ 'ਚ ਆਪਣਾ ਰਸ ਪਾ ਦਿਓ। ਮੇਰੇ ਮਨ ਦੇ ਵਿੱਚ ਬੜੀ ਤਮੰਨਾ ਸੀ।
ਉਹ ਤਸਵੀਰ ਦੀ ਜੇਕਰ ਪੋਰਟਰੇਟ ਦੀ ਗੱਲ ਕਰ ਲਈਏ, ਬੜੀ ਹੀ ਡਿਟੇਲਿੰਗ ਦੇ ਨਾਲ ਤੁਸੀਂ ਪੋਰਟਰੇਟ ਬਣਾਇਆ ਹੈ।
ਜੀ ਜੀ
ਅਸੀਂ ਦੇਖਿਆ ਉਹਦੇ ਵਿੱਚ ਸ਼ਬਦ ਵੀ ਜਿਹੜੇ ਕਿ ਤੁਸੀਂ ਡਿਟੇਲਿੰਗ ਦੇ ਨਾਲ ਲਿਖੇ ਹੋਏ ਨੇ।
ਜੀ ਜੀ ਜੀ
ਕਿਸ ਤਰ੍ਹਾਂ ਇੱਕ ਰੀਲ ਦੇ ਨਾਲ ਤੁਸੀਂ ਇਹ ਸਭ ਮੁਮਕਿਨ ਮੁਮਕਿਨ ਹੋਇਆ?
ਦੇਖੋ ਜੀ, ਮੈਂ ਪਹਿਲਾਂ ਸ਼ੁਰੂ ਤੇ ਪੈਰ ਦੇ ਨੋਹ ਤੋਂ ਸ਼ੁਰੂ ਕਰਦਾ, ਉਵੇਂ ਮੈंने ਬਾਬਾ ਜੀ ਦਾ ਵੀ ਏਦਾਂ ਹੀ ਸਰੂਪ ਸ਼ੁਰੂ ਕਰਿਆ। ਮੈਂ ਤਾਂ ਹੀ ਅਲੱਗ-ਅਲੱਗ ਤਰ੍ਹਾਂ ਦੀਆਂ ਪਿਕਚਰਸ ਮੈਂ ਬਣਾਈਆਂ, ਮੈਂ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀ ਪਿਕਚਰਸ ਪਾਈਆਂ। ਨੀਚੇ ਪੈਰਾਂ ਤੋਂ ਸ਼ੁਰੂ ਕਰਦਾ ਤੇ ਜਦ ਮੈਂ ਬਾਬਾ ਜੀ ਦੇ ਉਹਦੇ ਸੀਸ ਤੱਕ ਆ ਗਿਆ ਉਰੇ, ਉਹ ਮੈंने ਸਭ ਤੋਂ ਅਖੀਰ ਦੇ ਵਿੱਚ ਬਣਾਇਆ, ਕਿਉਂਕਿ ਸਰੀਰ ਕੰਬਦਾ, ਡਰ ਲੱਗਦਾ, ਔਖਾ ਲੱਗਦਾ ਕਿ ਯਾਰ ਇਹ ਬਣੇਗਾ ਨਹੀਂ ਬਣੇਗਾ। ਬਣਾਉਂਦੇ ਬਣਾਉਂਦੇ ਜਦ ਆਪਾਂ ਫੇਸ ਤੇ ਆ ਜਾਂਦੇ ਹਾਂ ਨਾ ਤਾਂ ਹੱਥ ਕੰਬਣ ਲੱਗ ਜਾਂਦੇ ਆ। ਜਿਹੜਾ ਸ਼ਬਦ ਬਾਬਾ ਜੀ ਦੇ ਉੱਤੇ ਪੋਰਟਰੇਟ ਦੇ ਵਿੱਚ ਬਣਿਆ ਪਿਆ ਸੀ, ਉਹੀ ਸ਼ਬਦ ਮੈਂ ਪੂਰਾ ਪੜ੍ਹ ਕੇ ਦੇਖ ਕੇ ਇੱਕ ਇੱਕ ਅੱਖਰ ਮੈंने ਉਦਾਂ ਹੀ ਲਿਖਿਆ। ਜਦ ਉਹਨੂੰ ਜ਼ੂਮ ਕਰਕੇ ਦੇਖਦਾ ਉਹਦਾ ਇੱਕ ਇੱਕ ਅੱਖਰ ਪੜ੍ਹਿਆ ਜਾਂਦਾ, ਕਿਉਂਕਿ ਉਹ ਸ਼ਬਦ ਹੈਗਾ ਬਹੁਤ ਛੋਟਾ, ਕਮ ਸੇ ਕਮ ਦੋ ਜਾਂ ਤਿੰਨ ਇੰਚ ਦਾ। ਉਹ ਸ਼ਬਦ ਨੂੰ ਬਣਾਉਣ ਵਾਸਤੇ ਮੈਨੂੰ ਘੱਟੋ ਘੱਟ ਮਹੀਨਾ ਡੇਢ ਮਹੀਨੇ ਦਾ ਸਮਾਂ ਲੱਗਿਆ ਉਸ ਸਿਰਫ ਇੰਨੇ ਇੱਕ ਸ਼ਬਦ ਨੂੰ ਲਿਖਣ ਵਾਸਤੇ, ਕਿਉਂਕਿ ਸ਼ਬਦ ਔਖਾ ਬਹੁਤ ਸੀ। ਛੋਟੇ ਦੇ ਵਿੱਚ ਇੰਨੇ ਇੰਨੇ ਅੱਖਰ ਲਾ ਲਓ ਤੁਸੀਂ, ਇੱਕ ਸੂਤ ਦਾ ਅੱਖਰ ਬਣਾਉਣਾ, ਉਹ ਵੀ ਬਿਨਾਂ ਲੈਂਸ ਤੋਂ, ਬਿਨਾਂ ਚਸ਼ਮੇ ਤੋਂ, ਇਹ ਮੈਂ ਤਾਂ ਨਹੀਂ ਕਰ ਰਿਹਾ, ਇਹ ਉਹਨਾਂ ਦੀ ਕਿਰਪਾ ਹੈ ਜਿਹੜੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰੀ, ਮੇਰੇ ਉੱਪਰ ਰਹਿਮ ਕਰਿਆ ਤੇ ਮੇਰੇ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਆ ਤੇ ਮੈਂ ਉਹਨੂੰ ਬਣਾ ਪਾਇਆ, ਤਾਂ ਇਹ ਚੀਜ਼ ਬਣੀ ਹੈ ਜੀ।
ਦੇਖ ਸਕਦੇ ਹੋ ਇੱਕ ਸ਼ਬਦ ਲਿਖਣ ਦੇ ਲਈ ਜਿਹੜੇ ਕਿ ਇਹ ਕਹਿ ਰਹੇ ਨੇ ਵੀ ਮਹੀਨਾ ਲੱਗ ਗਿਆ, ਤਾਂ ਤਸਵੀਰ ਬਣਾਉਣ ਨੂੰ, ਪੋਰਟਰੇਟ ਬਣਾਉਣ ਨੂੰ ਕਿੰਨਾ ਸਮਾਂ ਲੱਗਿਆ ਹੋਵੇਗਾ, ਇਹ ਸਵਾਲ ਵੀ ਇੱਕ ਮਨ ਦੇ ਵਿੱਚ ਸਾਡੇ ਖੜਾ ਹੋ ਰਿਹਾ।
ਦੇਖੋ ਜੀ, ਪੋਰਟਰੇਟ ਬਣਾਉਣ ਨੂੰ ਤਾਂ ਮੈਨੂੰ ਡੇਢ ਕੁ ਮਹੀਨਾ ਲੱਗਿਆ, ਪਰ ਜਿਹੜਾ ਮੇਨ ਸ਼ਬਦ ਲਿਖਣ ਦਾ ਸੀ ਨਾ, ਉਹਦੇ 'ਚ ਮੈਂ ਚਾਹੁੰਦਾ ਸੀ ਕਿ ਕੋਈ ਗਲਤੀ ਨਾ ਹੋਵੇ, ਕਿਉਂਕਿ ਅਗਰ ਸ਼ਬਦ ਕੋਈ ਪੜ੍ਹੇਗਾ ਵੀ ਤੇ ਉਹਨੂੰ ਕੋਈ ਗਲਤੀ ਨਾ ਮਹਿਸੂਸ ਹੋਵੇ ਕਿ ਆਹ ਚੀਜ਼ ਤੈਨੇ ਗਲਤ ਲਿਖਤੀ, ਕਿਉਂਕਿ ਇਹਨੂੰ ਆਪਾਂ ਨਿਕਾਲ ਨਹੀਂ ਸਕਦੇ, ਫਿਰ ਤਾਂ ਸਾਰੀ ਫੋਟੋ ਵੇਸਟ ਹੈ ਜੋ ਇੱਕ ਛੋਟੀ ਜਿਹੀ ਵੀ ਚੀਜ਼ ਦੀ ਗਲਤੀ ਹੋ ਗਈ। ਪਰ ਬਾਬਾ ਜੀ ਦੀ ਇੰਨੀ ਕਿਰਪਾ ਰਹੀ ਹੈ, ਇੱਕ ਇੱਕ ਸ਼ਬਦ ਨੂੰ ਪੜ੍ਹ ਕੇ, ਇੱਕ ਇੱਕ ਅੱਖਰ ਨੂੰ ਦੇਖ ਕੇ, ਔਂਕੜ ਦਲੈਂਕੜ ਘਨੈੜਾ ਸਭ ਕੁਝ ਦੇਖ ਕੇ ਸਭ ਕੁਝ ਵਧੀਆ ਕਰਿਆ, ਬਾਬਾ ਜੀ ਨੇ ਬੜੀ ਕਿਰਪਾ ਕਰੀ।
ਕੀ ਅੱਜ ਬਾਬਾ ਜੀ ਦਾ ਜਨਮ ਦਿਹਾੜਾ, ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ, ਆਪਣੇ ਪੰਜਾਬ ਦੇ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਇੱਥੇ ਗੁਰੂ ਪੀਰਾਂ ਦੀ ਧਰਤੀ ਹੈ ਆਪਣਾ ਪੰਜਾਬ, ਆਪਣੇ ਪੰਜਾਬ ਨੂੰ ਬਚਾ ਲਓ। ਜਿਹੜੇ ਲੋਕ ਗਲਤ ਕੰਮਾਂ 'ਚ ਪਏ ਆ, ਗਲਤ ਨਸ਼ਿਆਂ ਦੇ ਵਿੱਚ ਪਏ ਆ, ਕੁਛ ਨਹੀਂ ਪਿਆ ਉਹਨਾਂ ਦੇ ਅੰਦਰ, ਬਹੁਤ ਦਿੱਕਤ ਹੈ, ਪਰਿਵਾਰ ਦੇ ਪਰਿਵਾਰ ਟੁੱਟ ਜਾਂਦੇ ਆ। ਜਦ ਤੁਸੀਂ ਗੁਰੂ ਵਾਲੇ ਬਣ ਜਾਓਗੇ ਨਾ, ਇਹਨਾਂ ਦੇ ਨਾਲ ਇੱਕ ਵਾਰੀ ਲੱਗ ਕੇ ਤਾਂ ਦੇਖੋ, ਗੁਰੂਆਂ ਵਾਲੇ ਬਣ ਕੇ ਤਾਂ ਦੇਖੋ। ਜਦ ਤੁਸੀਂ ਇਹਨਾਂ ਦੀ ਗੁਰਬਾਣੀ ਪੜ੍ਹੋਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਦੁਨੀਆ ਕਿੱਥੇ ਵੱਲਦੀ ਹੈ ਤੇ ਮੈਂ ਕਿੱਥੇ ਬੈਠਾ। ਕਿਉਂਕਿ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ ਤੇ ਉਹਨਾਂ ਦਾ ਸਹਾਰਾ ਲੈ ਲਓ, ਤਾਂ ਹੀ ਕਾਮਯਾਬ ਹੋਵੋਗੇ। ਮਾਲਕ ਚਾਹੁੰਦਾ ਤੁਹਾਡਾ ਦਿਨੋਂ ਦਿਨ ਤੁਸੀਂ ਸਭ ਕੁਝ ਛੱਡ ਸਕਦੇ ਹੋ, ਕੋਈ ਨਸ਼ਾ ਨਹੀਂ ਪਤਾ ਲੱਗਣਾ। ਦੋ ਚਾਰ ਦਿਨ ਦੀ ਤਾਂ ਸਭ ਨੂੰ ਔਖੀ ਹੁੰਦੀ ਹੈ, ਪਰ ਤੁਸੀਂ ਆਪਣਾ ਸ਼ਬਦ ਪੜ੍ਹੋ, ਸ਼ਬਦ ਪੜ੍ਹਨ ਤੋਂ ਬਾਅਦ ਦੇਖੋ ਤੁਸੀਂ ਕੀ ਬਣਦਾ, ਤੁਸੀਂ ਸਾਰਾ ਕੁਝ ਪਾਰ ਕਰ ਜਾਓਗੇ, ਜਿਵੇਂ ਮੈਂ ਪਾਰ ਕਰ ਗਿਆ ਜੀ।
ਜੀ। ਦੇਖ ਸਕਦੇ ਹੋ, ਇੱਕ ਹੋਰ ਸਵਾਲ ਜਿਹੜਾ ਕੀ ਹੈ ਜ਼ਰੂਰ ਅਸੀਂ ਪੁੱਛਾਂਗੇ ਕਿ ਕਿੰਨਾ, ਇੱਕ ਤਾਂ ਸਮਾਂ ਤੁਸੀਂ ਦੱਸ ਹੀ ਦਿੱਤਾ ਕਿ ਡੇਢ ਕੇ ਡੇਢ ਮਹੀਨੇ ਦੇ ਲਗਭਗ ਲਗਭਗ ਸਮਾਂ ਲੱਗਿਆ ਸੀ ਪੋਰਟਰੇਟ ਬਣਾਉਣ ਨੂੰ, ਪਰ ਰੀਲ ਦਾ ਰੀਲ ਦਾ ਕਿੰਨਾ ਯੂਜ਼ ਹੋਇਆ ਸੀ?
ਜੀ। ਹਾਂ
ਕਿਉਂਕਿ ਤਸਵੀਰ ਪੂਰੀ ਹੀ ਰੀਲ ਦੇ ਨਾਲ ਜਿਹੜੀ ਕੀ ਹੈ ਤੁਸੀਂ ਬਣਾਈ ਹੋਈ ਹੈ, ਕਿੰਨਾ ਕਾ ਰੀਲ, ਕਿੰਨੀ ਕੀ ਰੀਲ ਲੱਗੀ ਸੀ
ਹਾਂਜੀ ਹਾਂ। ਦੇਖੋ ਜੀ, ਡੇਢ ਮਹੀਨਾ ਮੈਨੂੰ ਪੋਰਟਰੇਟ ਬਣਾਉਣ ਨੂੰ ਲੱਗਿਆ, ਡੇਢ ਮਹੀਨਾ ਸ਼ਬਦ ਨੂੰ ਲੱਗਿਆ, ਤਿੰਨ ਮਹੀਨੇ ਲੱਗੇ ਟੋਟਲ ਇਸ ਪੋਰਟਰੇਟ ਨੂੰ, ਕਿਉਂਕਿ ਜਿੰਨਾ ਐਡਾ ਬੜੇ ਸਾਈਜ਼ ਨੂੰ ਬਣਾਉਣ ਤੇ ਇੰਨਾ ਟਾਈਮ ਨਹੀਂ ਲੱਗਿਆ ਜਿੱਥੇ ਇੰਨੇ ਕੁ ਬਣਾਉਣ ਨੂੰ ਇੰਨਾ ਟਾਈਮ ਲੱਗਿਆ, ਕਿਉਂਕਿ ਉਹਨੂੰ ਰੋਜ਼ ਬਣਾਉਂਦਾ ਸੀ, ਇੱਕ ਅੱਖਰ ਰੁਕ ਜਾਂਦਾ ਸੀ, ਫਿਰ ਉਹਨੂੰ ਸੋਚਦਾ ਸੀ, ਫਿਰ ਪੜ੍ਹਦਾ ਸੀ, ਫਿਰ ਦੇਖਦਾ ਸੀ, ਫਿਰ ਲਿਖਦਾ ਸੀ।
ਟੋਟਲ? ਜੀ,
ਉਹਦੇ ਕਰਕੇ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਮੈਨੂੰ ਕਈ ਵਾਰ ਤਾਂ ਮੈंने ਵਿੱਚ ਮੈਂ ਕੰਮ ਵੀ ਨਹੀਂ ਕਰਿਆ ਕਿ ਨਹੀਂ ਯਾਰ ਗਲਤ ਨਾ ਹੋ ਜੇ, ਕਿਤੇ ਕੋਈ ਦਿੱਕਤ ਨਾ ਆ ਜੇ। ਐਵੇਂ ਕਰਕੇ ਸਬਰ ਦੇ ਨਾਲ ਕੰਮ ਕਰਨਾ ਪੈਂਦਾ। ਸਬਰ ਕਰਾਉਣ ਵਾਲਾ ਕੌਣ ਬੈਠਾ ਹੈ? ਉਹ ਆਪ। ਜਦ ਵੀ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਕੋਈ ਵੀ ਧਾਰਮਿਕ ਚੀਜ਼ ਬਣਾਉਂਦੇ ਹਾਂ, ਚਾਹੇ ਮੈਂ ਗੁਰੂ ਨਾਨਕ ਦੇਵ ਜੀ ਦੀ ਬਣਾ ਰਿਹਾ, ਚਾਹੇ ਗੁਰੂ ਰਾਮਦਾਸ ਜੀ ਦੀ ਬਣਾ ਰਿਹਾ, ਪਰ ਜਦ ਉਹਨਾਂ ਦਾ ਖੁਦ ਦੀ ਕਿਰਪਾ ਹੁੰਦੀ ਹੈ ਤਦ ਮੈਂ ਚੀਜ਼ ਬਣਾ ਪਾਉਂਦਾ, ਨਹੀਂ ਤਾਂ ਮੇਰੇ ਹੱਥ 'ਚ ਤਾਂ ਹੈ ਨਹੀਂ। ਰੀਲਾਂ ਦੀ ਗੱਲ ਕਰਦੇ ਹੋ, ਰੀਲਾਂ ਦੇ ਵਿੱਚ ਮਟੀਰੀਅਲ ਹੁੰਦਾ ਜੀ, ਆਹ ਦੇਖੋ ਢੇਰ ਲੱਗਿਆ ਪਿਆ, ਅਲੱਗ-ਅਲੱਗ ਰੀਲਾਂ ਪਈਆਂ। ਮੈਂ ਤਾਂ ਰੀਲਾਂ ਚੱਕੀ ਜਾਂਦਾ, ਵਰਤੀ ਜਾਂਦਾ, ਉਰੋਂ ਨਹੀਂ ਮਿਲਦੀਆਂ ਲੁਧਿਆਣੇ ਤੋਂ ਲਿਆਉਂਦਾ, ਲੁਧਿਆਣੇ ਤੋਂ ਨਹੀਂ ਮਿਲਦੀਆਂ ਦਿੱਲੀ ਤੋਂ ਲਿਆਉਂਦਾ। ਮੈਂ ਤਾਂ ਰੀਲਾਂ ਲੱਭਦਾ ਫਿਰਦਾ ਕਿ ਜਿੱਥੇ ਮੈਨੂੰ ਰੰਗ ਮਿਲਦੇ ਆ ਉਹ ਰੰਗ ਮੈਂ ਵਿੱਚ ਮੈਂ ਐਡਜਸਟ ਕਰੀ ਜਾਂਦਾ। ਬਾਕੀ ਕਰਨ ਕਰਾਉਣ ਵਾਲਾ ਤਾਂ ਉਹ ਆਪ ਹੈ, ਮੈਂ ਤਾਂ ਸਿਰਫ ਇੱਕ ਜਰੀਆ।
ਤਾਂ ਮੈਂ ਸੁਣਿਆ ਸੀ ਰਾਮ ਮੰਦਿਰ ਨੂੰ ਲੈ ਕੇ ਤੁਸੀਂ ਕੁਝ ਬਣਾ ਰਹੇ ਹੋ।
ਜੀ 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 ਦੇਖੋ ਜੀ, ਮੈਂ ਸਾਰੇ ਬਣਾ ਚੁੱਕਾ, ਮੈਂ ਜੀਸਸ ਕ੍ਰਾਈਸਟ ਦੀਆਂ ਵੀ ਬਣਾਈਆਂ, ਮੈंने ਕੋਈ ਧਰਮ ਐਸਾ ਨਹੀਂ ਹੈ, ਬਾਬਾ ਭੋਲੇਨਾਥ ਦੀ ਬਣਾਈ, ਕੋਈ ਵੀ ਐਸੀ ਨਹੀਂ ਹੈ ਜਿਹੜਾ ਮੈਂ ਨਾ ਬਣਾਈ ਹੋਵੇ। ਹੁਣ ਮੈਂ ਰਾਮਚੰਦਰ ਜੀ ਦੇ ਉੱਪਰ ਬਣਾ ਰਿਹਾ ਸੀ, ਉਹਨਾਂ ਦਾ ਨਾ ਪੂਰਾ ਮੈਂ ਰਾਮਚੰਦਰ ਜੀ ਰਾਮ ਰਾਮ ਨਾਮ ਲਿਖ ਕੇ ਬਲੈਕ ਕਲਰ ਦੇ ਵਿੱਚ ਗੋਲਡਨ ਧਾਗੇ ਦੇ ਵਿੱਚ, ਉਹਦੇ ਵਿੱਚ ਗੋਲਡ ਦਾ ਵੀ ਵਿੱਚ ਮੈਂ ਕੰਮ ਹੋ ਰਿਹਾ, ਗੋਲਡਨ ਸਾਰਾ ਹੋਏਗਾ, ਸਾਰਾ ਰਾਮ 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 ਲਿਖ ਕੇ ਰਾਮ ਜੀ ਦਾ ਚਿਹਰਾ ਬਣਿਆ ਹੋਇਆ, ਉਹ ਦੋ ਫੁੱਟ ਦੀ ਤਸਵੀਰ ਹੈ। ਉਹਨੂੰ ਬਣਨ ਨੂੰ ਅਜੇ ਥੋੜਾ ਸਮਾਂ ਲੱਗੇਗਾ, ਘੱਟੋ ਘੱਟ ਦੋ ਜਾਂ ਤਿੰਨ ਮਹੀਨੇ, ਕਿਉਂਕਿ ਉਹ ਜਦ ਮੈंने ਸ਼ੁਰੂ ਵੀ ਕਰੇ ਉਹਨੂੰ ਮੈਨੂੰ ਤਿੰਨ ਮਹੀਨੇ ਹੋ ਗਏ, ਛੇ ਮਹੀਨੇ ਦਾ ਪ੍ਰੋਜੈਕਟ ਹੈ ਉਹ। ਇਸ ਕਰਕੇ ਹੁਣ ਟਾਈਮ ਹੋ ਗਿਆ, ਕਿਉਂਕਿ ਬਾਈ ਤਾਰੀਖ ਨੂੰ ਤਾਂ ਕਹਿੰਦੇ ਸੀ ਕਿ ਕਰ ਲਓਗੇ, ਮੈਂ ਕਿਹਾ ਨਹੀਂ ਜੀ ਮੈਂ ਬਾਈ ਤੱਕ ਨਹੀਂ ਪੂਰਾ ਕਰ ਪਾਵਾਂਗਾ, ਹਜੇ ਵੀ ਦੋ ਮਹੀਨੇ ਹੋਰ ਲੱਗਣਗੇ। ਜਿਸ ਦਿਨ ਉਹ ਬਣੇਗੀ ਫਿਰ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਰਾਮਚੰਦਰ ਜੀ ਦਾ ਬਹੁਤ ਸੋਹਣਾ ਸਰੂਪ ਬਣ ਰਿਹਾ, ਬਣਵਾਉਣ ਵਾਲੇ ਉਹ ਆਪ ਹੈ, ਮੈਂ ਸਿਰਫ ਉਹੀ ਕਹਿ ਰਿਹਾ ਕਿ ਜਰੀਆ ਹੈਗਾ, ਪਰਮਾਤਮਾ ਜੋ ਕਰਾਂਦਾ ਉਹ ਸਭ ਕੁਝ ਆਪ ਹੀ ਕਰਾ ਦਿੰਦਾ ਜੀ।
ਜੀ ਬਿਲਕੁਲ, ਜਿੱਥੇ ਪ੍ਰਭੂ ਸ਼੍ਰੀ ਰਾਮ ਲੱਲਾ ਦੀ ਅਯੋਧਿਆ ਦੇ ਜਨਮ ਭੂਮੀ ਉੱਥੇ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਤੋਂ ਬਾਅਦ ਜਿਹੜਾ ਕਿ ਇੰਨਾ ਪਿਆਰ ਪ੍ਰਭੂ ਸ਼੍ਰੀ ਰਾਮ ਲੱਲਾ ਨੂੰ ਮਿਲ ਰਿਹਾ, ਪੰਜ ਸੌ ਵਰਸਾਂ ਦੇ ਇੰਤਜ਼ਾਰ ਦੇ ਬਾਅਦ ਜਿਹੜੇ ਕਿ ਪ੍ਰਭੂ ਸ਼੍ਰੀ ਰਾਮ ਲੱਲਾ ਅਯੋਧਿਆ ਵਾਪਸ ਆਏ ਨੇ, ਉੱਥੇ ਹੀ ਪਟਿਆਲਾ ਦੇ ਜਿਹੜੇ ਕਿ ਆਰਟਿਸਟ ਕਹਿ ਲਈਏ, ਕਾਰੀਗਰ ਕਹਿ ਲਈਏ, ਜਿਹੜੇ ਰੀਲਾਂ ਦੇ ਨਾਲ ਧਾਗਿਆਂ ਦੇ ਨਾਲ ਪੋਰਟਰੇਟ ਬਣਾਉਂਦੇ ਨੇ, ਉਹਨਾਂ ਵੱਲੋਂ ਵੀ ਇੱਕ ਤਸਵੀਰ ਬਣਾਈ ਜਾ ਰਹੀ ਹੈ। ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ ਜਦੋਂ ਇਹ ਤਸਵੀਰ ਕੰਪਲੀਟ ਹੋ ਜਾਊਗੀ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤਸਵੀਰ ਦੇ। ਕਿਸ ਤਰ੍ਹਾਂ ਹੁਣ ਤਾਂ ਬਹੁਤ ਨਾਮ ਕਮਾ ਚੁੱਕੇ ਹੋ ਤੁਸੀਂ ਤੇ ਬਹੁਤ ਫੇਮਸ ਵੀ ਹੋ ਪਟਿਆਲਾ ਦੇ ਵਿੱਚ, ਖਾਸ ਕਰਕੇ ਤਾਂ ਸਾਰੇ ਹੀ ਲੋਕ ਤਕਰੀਬਨ ਤੁਹਾਨੂੰ ਜਾਣਦੇ ਨੇ।
ਜੀ।
ਕਿੰਨਾ ਪਿਆਰ ਮਿਲ ਰਿਹਾ ਲੋਕਾਂ ਵੱਲੋਂ, ਕਿੰਨਾ ਪੰਜਾਬ ਵੱਲੋਂ ਪਿਆਰ ਮਿਲ ਰਿਹਾ, ਕੀ ਸਰਕਾਰ ਵੱਲੋਂ ਵੀ ਕੁਝ ਅਜਿਹਾ ਹੈ ਤੇ ਲੋਕ ਕਿੰਨਾ ਸਪੋਰਟ ਕਰ ਰਹੇ ਨੇ ਤੁਹਾਨੂੰ?
ਦੇਖੋ ਜੀ, ਪਿਆਰ ਤਾਂ ਮੈਨੂੰ ਬਹੁਤ ਹੀ ਦੁਨੀਆ ਕਰਦੀ ਹੈ ਜੀ, ਬਹੁਤ ਲੋਕ ਹੈ ਜਿਹੜੇ ਲੋਕ ਸਵੇਰੇ ਆਸ਼ੀਰਵਾਦ ਦਿੰਦੇ ਆ, ਮੈਨੂੰ ਪਿਆਰ ਦਿੰਦੇ ਆ। ਦੇਖੋ ਲੋਕਾਂ ਦਾ ਤਾਂ ਮੈਨੂੰ ਬਹੁਤ ਪਿਆਰ ਹੈ, ਪਰ ਸਰਕਾਰਾਂ ਦਾ ਮੇਰੇ ਨਾਲ ਕੋਈ ਪਿਆਰ ਨਹੀਂ ਹੈ, ਸਰਕਾਰ ਮੈਨੂੰ ਕੋਈ ਪਿਆਰ ਨਹੀਂ ਕਰਦੇ। ਦੇਖੋ ਸੈਂਟਰ ਦੇ ਵਿੱਚ ਰਾਸ਼ਟਰਪਤੀ ਅਵਾਰਡ ਮਿਲ ਗਿਆ, ਹੁਣ ਛੱਬੀ ਜਨਵਰੀ ਸੀ ਕਹਿੰਦੇ ਸੀ ਸਟੇਟ ਅਵਾਰਡ ਦੇਵਾਂਗੇ, ਫਿਰ ਸਟੇਟ ਅਵਾਰਡ ਨਹੀਂ ਦਿੱਤਾ।
ਇੱਕ ਹੈਰਾਨੀ ਵਾਲੀ ਗੱਲ ਹੁੰਦੀ ਹੈ ਕਿ ਆਪਾਂ ਨੂੰ ਪੰਜਾਬ ਵੱਲੋਂ ਨਾ ਤਾਂ ਪੰਜਾਬ ਰਤਨ ਮਿਲਿਆ, ਨਾ ਸਟੇਟ ਅਵਾਰਡ ਮਿਲਿਆ, ਸੈਂਟਰ ਵੱਲੋਂ ਰਾਸ਼ਟਰਪਤੀ ਪੁਰਸਕਾਰ ਮਿਲ ਗਿਆ, ਨਾ ਇਹਨਾਂ ਦੀ ਕੋਈ ਮਦਦ ਹੈ, ਨਾ ਹੈਲਪ ਹੈ। ਆਪ ਹੀ ਕਹਿੰਦੇ ਹੁੰਦੇ ਸੀ, ਕਹਿੰਦੇ ਕਦੀ ਕਹਿੰਦੇ ਕਾਂਗਰਸ ਪਾਰਟੀ ਆ ਜਾਏਗੀ ਤਦ ਕਰ ਦੇਂਗੇ, ਫਿਰ ਕਹਿੰਦੇ ਅਕਾਲੀ ਆ ਜਾਏਂਗੇ ਤਾਂ ਕਰ ਦੇਂਗੇ, ਹੁਣ ਆਮ ਆਦਮੀ ਪਾਰਟੀ ਆਏਗੀ ਕਹਿੰਦੇ ਤਾਂ ਕਰ ਦੇਂਗੇ। ਕੋਈ ਕੁਝ ਨਹੀਂ ਕਰਦਾ ਜੀ। ਮੈਂ ਕਹਿੰਦੇ ਸੀ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਕੋਈ ਇਨੋਵੇਸ਼ਨ ਕਰੋ, ਕਿ ਹਟ ਕੇ ਕੰਮ ਕਰੋ। ਸਰ ਕੌਣ ਹਟ ਕੇ ਕੋਈ ਕੰਮ ਕਰੇਗਾ? ਆ ਇਨੋਵੇਸ਼ਨ ਕਰੀ ਵੀ ਹੈ, ਇਹਦਾ ਮੈਨੂੰ ਕਿਆ ਸਬੂਤ ਮਿਲ ਗਿਆ? ਜਦ ਮਿਲਣ ਜਾਓ ਮਿਲਦੇ ਨਹੀਂ ਹੈ, ਜਦ ਕਿਸੇ ਨੂੰ ਕਹੋ ਕਿ ਮੈਨੂੰ ਮਿਲਾ ਦਿਓ, ਉਹ ਆਪਣਾ ਵਿੱਚ ਮਾ ਛੇੜ ਲੈਂਦੇ ਕਿ ਸਾਨੂੰ ਪੋਰਟਰੇਟ ਦੇ ਦਿਓ। ਇਸ ਟਾਈਮ ਇਹੋ ਜਿਹਾ ਉਰੇ ਕਾਲ ਹੈ ਕਿ ਜਦ ਤੱਕ ਸਰਕਾਰ ਦੀ ਸਪੋਰਟ ਨਹੀਂ ਹੁੰਦੀ, ਮੈਂ ਤਾਂ ਸਿਰਫ ਇੰਨਾ ਕੁ ਕਹਿੰਦਾ ਕਿ ਮੈਨੂੰ ਸਿਖਾਉਣਾ ਚਾਹੁੰਦਾ। ਹੁਣ ਮੈਂ ਔਖਾ ਸੌਖਾ ਜਿੰਨੇ ਮੇਰੇ ਕੋਲ ਪੰਜ ਛੇ ਬੱਚੇ ਆਉਂਦੇ, ਮੈਂ ਉਹਨਾਂ ਨੂੰ ਸਿਖਾਉਂਦਾ। ਅਗਰ ਮੇਰੇ ਕੋਲ ਇੰਸਟੀਚਿਊਟ ਦੀ ਜਗ੍ਹਾ ਹੋ ਜਾਏਗੀ ਤਾਂ ਮੈਂ ਜ਼ਿਆਦਾ ਬੱਚਿਆਂ ਨੂੰ ਸਿਖਾ ਪਾਵਾਂਗਾ, ਕਿ ਉਹਨਾਂ ਨੂੰ ਟਾਈਮ ਵੀ ਦੇ ਪਾਵਾਂਗਾ। ਮੈਂ ਕਿਸੇ ਤੋਂ ਕੋਈ ਰੁਪਈਆ ਨਹੀਂ ਲੈਂਦਾ, ਨਾ ਕੋਈ ਖਰਚਾ ਲੈਂਦਾ, ਨਾ ਮੈंने ਕੋਈ ਪੈਸਾ ਰੱਖਿਆ ਹੋਇਆ।
ਮਤਲਬ ਫ੍ਰੀ ਆਫ ਕੋਸਟ ਤੁਸੀਂ ਸਿਖਾ ਰਹੇ ਹੋ?
ਫ੍ਰੀ ਆਫ ਕੋਸਟ ਅੱਜ ਦਾ ਨਹੀਂ, ਪਹਿਲਾਂ ਵੀ ਮੇਰੇ ਕੋਲ ਸੱਤ ਚੇਲੇ ਕੰਮ ਸਿੱਖ ਕੇ ਜਾ ਚੁੱਕੇ ਆ, ਪਰ ਉਹਨਾਂ ਨੂੰ ਸਿਰਫ ਕਢਾਈ ਦਾ ਕੰਮ ਆਉਂਦਾ, ਪੋਰਟਰੇਟ ਨਹੀਂ ਆਉਂਦੇ। ਇਹਦੇ ਵਾਸਤੇ ਟਾਈਮ ਚਾਹੀਦਾ। ਮੈਂ ਅਗਰ ਮੈਨੂੰ ਇੰਸਟੀਚਿਊਟ ਦੀ ਜਗ੍ਹਾ ਮਿਲ ਜੇਗੀ, ਸਰਕਾਰ ਨਾਲ ਸਪੋਰਟ ਦੇ ਦੇਗੀ, ਤਾਂ ਮੈਂ ਬੱਚਿਆਂ ਨੂੰ ਸਿਖਾ ਪਾਵਾਂਗਾ।
ਟਾਈਮ ਚਾਹੀਦਾ।
ਮੈਂ ਉਰੇ ਸ਼ਾਪ ਤੇ ਕਿੰਨੇ ਕੁ ਬੱਚੇ ਬਿਠਾ ਲਾਂਗਾ, ਕਿੰਨੇ ਕੁ ਬੱਚਿਆਂ ਨੂੰ ਸਿਖਾ ਦਾਂਗਾ।
ਹੂੰ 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 ਹੂੰ।
ਇਸ ਕਰਕੇ ਮੈਂ ਘੰਟਾ ਦੋ ਘੰਟਾ ਲਾਣਾ। ਅਗਰ ਇੰਸਟੀਚਿਊਟ ਦੀ ਜਗ੍ਹਾ ਹੋਏਗੀ, ਉੱਥੇ ਚਾਰ ਪੰਜ ਘੰਟੇ ਲਗਾਏ ਜਾਣਗੇ ਤਾਂ ਬੱਚਿਆਂ ਦਾ ਵੀ ਸਿੱਖ ਸਕਦਾ, ਨਾਲੇ ਕੋਈ ਰੁਪਈਆ ਨਹੀਂ ਲੈਣਾ। ਦੇਖੋ, ਆਰਟ ਵੇਚਿਆ ਨਹੀਂ ਜਾਂਦਾ, ਜੋ ਆਰਟ ਦਾ ਵੇਚੇ ਦੀ ਲਾਲਚ ਕਰੀ ਜਾਵੇ। ਹੁਣ ਮੈਂ ਜਿੰਨਾ ਕੁ ਹੁੰਦਾ ਮੇਰੇ ਦਿਨ ਦਾ ਦੋ ਸੌ, ਤਿੰਨ ਸੌ, ਪੰਜ ਸੌ, ਹਜ਼ਾਰ ਜੋ ਹੋਵੇ ਉਹ ਮੈਂ ਲੈਣਾ, ਕਿਉਂਕਿ ਮੇਰੇ ਹੱਥ ਦੀ ਕਮਾਈ ਹੈ। ਮੈਂ ਇਸ ਨੂੰ ਵੇਚ ਕੇ ਨਹੀਂ ਮੈਂ ਉਹਦਾ ਪੈਸਾ ਕਮਾਉਣਾ ਚਾਹੁੰਦਾ। ਮੈਂ ਚਾਹੁੰਦਾ ਸਰਕਾਰ ਸਪੋਰਟ ਦੇਵੇ ਤਾਂ ਮੈਂ ਬੱਚਿਆਂ ਨੂੰ ਹੋਰ ਟਾਈਮ ਦੇ ਪਾਵਾਂ। ਇਸ ਕਰਕੇ ਸਰਕਾਰ ਤੋਂ ਬੇਨਤੀ ਕਰਦਾ ਕਿ ਮੈਨੂੰ ਇਹਦੇ ਵਾਸਤੇ ਇੰਸਟੀਚਿਊਟ ਦੀ ਜਗ੍ਹਾ ਦਿੱਤੀ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ ਦੇ ਚੈਨਲ ਨਾਲ ਜੁੜਨ ਦੇ ਲਈ। ਇਸੇ ਤਰ੍ਹਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਸਾਡੇ Arth Tv ਦੇ ਨਾਲ। ਕੈਮਰਾਮੈਨ ਦੇ ਨਾਲ ਅਭੇ ਦੀ ਰਿਪੋਰਟ ਪਟਿਆਲਾ ਤੋਂ।